ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਦੁਬਾਰਾ ਤੋਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਗੁਜ਼ਾਰਿਸ਼ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਜੀ। ਜਿਹੜੀਆਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੇ ਸ਼ਿਮਰ ਬਾਂਦਨੀ ਦੇ ਸੂਟ ਨੇ, ਬਹੁਤ ਸੋਹਣੇ ਨਵੇਂ ਕਲਰ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ ਐਡ ਹੋਏ ਸੀਗੇ। ਮੈਂ ਕਿਹਾ ਇੱਕ ਵੀਡੀਓ ਬਣਾ ਦਈਏ, ਬੜੇ ਸੋਹਣੇ ਸੋਹਣੇ ਕਲਰ ਡਿਜ਼ਾਈਨ ਲੈ ਕੇ ਆਏ ਹਾਂ। ਛੋਟੀ ਜਿਹੀ ਆਪਾਂ ਵੀਡੀਓ ਬਣਾਵਾਂਗੇ ਤਾਂ ਜੋ ਜਲਦੀ ਤੋਂ ਜਲਦੀ ਤੁਸੀਂ ਇਹਨੂੰ ਮਤਲਬ ਉਹ ਕਰ ਸਕੋ, ਲੈ ਸਕੋ ਔਰ ਸਿਲੈਕਟ ਕਰ ਸਕੋ। ਸਭ ਤੋਂ ਪਹਿਲਾਂ ਜਿਹੜਾ ਕਲਰ ਦੇਖੋ ਤੁਸੀਂ, ਕਲਰ ਹੈਗਾ ਜੀ ਨਿਊਡ ਸ਼ੇਡ ਹੈ। ਨਿਊਡ ਸ਼ੇਡ ਜਿਹੜਾ ਬੜਾ ਪਿਆਰਾ ਸ਼ੇਡ ਹੈ। ਦੇਖੋ, ਇਹ ਹੈਗੀ ਹੈ ਜਿਹਦੀ ਸ਼ਰਟ ਪੀਸ ਆਊਗਾ, ਇਹ ਸ਼ਰਟ ਹੈ ਜੀ, ਨਾਲ ਇਹ ਆਏਗੀ ਜੀ ਇਹਦੀ ਬਾਟਮ। ਜਿਹੜੀ ਬਾਟਮ ਹੋਏਗੀ ਇਹ ਵਾਲੀ ਆਏਗੀ ਜੀ ਬਾਟਮ। ਸਾਰਾ ਜਿਹੜਾ ਸਟੱਫ ਰਹੇਗਾ ਸ਼ਿਮਰ ਬਾਂਦਨੀ ਸਟੱਫ ਦੇ ਵਿੱਚ ਰਹੇਗਾ। ਇਹ ਜਿਹੜਾ ਸ਼ਿਮਰ ਹੈ ਜੀ, ਬਰਬਰੀ ਸ਼ਿਮਰ ਹੈ। ਤੁਹਾਨੂੰ ਦਿਖਾ ਦੇਵਾਂ, ਜਿਹੜੀ ਇਹ ਸ਼ਿਮਰ ਹੈ ਜੀ, ਇਹ ਬਰਬਰੀ ਸ਼ਿਮਰ ਹੈ ਜੀ, ਠੀਕ ਹੈ। ਜਿਹੜਾ ਬਾਜ਼ਾਰ ਦੇ ਵਿੱਚ ਇਹਦਾ ਪ੍ਰਾਈਸ ਹੈਗਾ ਜੀ ਸੋਲਾਂ ਸੌ ਰੁਪਏ। ਤੁਸੀਂ ਇੰਸਟਾ ਤੇ ਵੀਡੀਓਜ਼ ਕਾਫੀ ਵਾਇਰਲ ਨੇ ਜੀ ਇਸ ਕੱਪੜੇ ਦੀਆਂ। ਸੋਲਾਂ ਸੌ ਰੁਪਏ ਦੇ ਵਿੱਚ ਇਹਨੂੰ ਸੇਲ ਕਰ ਰਹੇ ਨੇ ਜੀ। Boutique ਵਾਲੀਆਂ ਭੈਣਾਂ ਨੇ ਜਿਹੜੀਆਂ, ਉਹ ਵੀ ਸੋਲਾਂ ਸੌ ਰੁਪਏ ਦਾ ਸੇਲ ਕਰ ਰਹੀਆਂ ਨੇ। ਆਪਾਂ ਇਹਨੂੰ ਲੈ ਕੇ ਆਏ ਜੀ ਹਾਫ ਰੇਟ ਦੇ ਵਿੱਚ, ਹਾਫ ਤੋਂ ਵੀ ਘੱਟ ਰੇਟ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ। ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਸੀਂ ਇਹ ਜਿਹੜਾ ਸੂਟ ਸਾਡੇ ਤੋਂ ਲੈ ਸਕਦੇ ਹੋ। ਇਹਦਾ ਸੀਗਾ ਇਹਦਾ ਫਸਟ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਫਸਟ ਕਲਰ ਨਿਊਡ ਸ਼ੇਡ ਸੀਗਾ, ਬਹੁਤ ਸੋਹਣਾ ਰੰਗ ਹੈ, ਜੋ ਵੀ ਭੈਣ ਕਿਸੇ ਵੀ ਉਮਰ ਦੀ ਭੈਣ ਪਾ ਸਕਦੀ ਹੈ ਇਹਨੂੰ, ਛੋਟੀ ਉਮਰ ਦੀ ਵੀ, ਵੱਡੀ ਉਮਰ ਦੀ ਵੀ, ਜਿਹੜੀ ਮਾਂ ਭੈਣ ਇਹਨੂੰ ਸੂਟ ਨੂੰ ਪਾ ਸਕਦੀ ਹੈ। ਇਹਦੇ ਉੱਤੇ ਤੁਸੀਂ ਵਰਕ ਕਰਾ ਕੇ, ਵਰਕ ਦੀ ਫਿਨਿਸ਼ਿੰਗ ਦੇ ਕੇ ਵੀ ਇਹਨੂੰ ਸੋਹਣਾ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਇਹ ਸੀਗਾ ਜੀ ਫਸਟ ਕਲਰ। ਸੈਕਿੰਡ ਜਿਹੜਾ ਹੈਗਾ ਕਲਰ ਹੈਗਾ ਜੀ ਇਹ ਕਾਪਰ ਮਹਿਰੂਨ ਜੀ ਟੋਨ ਹੈ ਇਹਦੀ। ਇਹਦਾ ਜਿਹੜਾ ਮੇਨ ਸ਼ੇਡ ਹੈ ਜੀ, ਇੱਥੋਂ ਦੇਖੋ ਲੇਅਰ ਦੇ ਵਿੱਚ ਮੇਨ ਸ਼ੇਡ ਜਿਹਦਾ ਸ਼ੋ ਹੋ ਰਿਹਾ, ਕਿਉਂਕਿ ਇਹ ਸ਼ਾਈਨ ਹੋਣ ਕਰਕੇ ਇਹਦਾ ਪਿਓਰ ਜਿਹੜਾ ਪ੍ਰੋਪਰ ਸ਼ੇਡ ਹੈ ਜਿਹੜਾ ਉਹ ਸ਼ਾਈਨ ਹੋਣ ਕਰਕੇ ਹੈ ਨਾ, ਇੱਥੋਂ ਜਿਵੇਂ ਲੇਅਰ ਹੈ ਕਾਫੀ ਜੀ, ਕਾਪਰ ਜੀ, ਮਹਿਰੂਨ ਜੀ, ਉੱਦਾਂ ਹੀ ਸ਼ੋ ਹੋ ਰਿਹਾ ਜੀ। ਦੇਖੋ, ਇਹ ਜਿਹੜੀ ਇਹਦੀ ਸ਼ਰਟ ਰਹੇਗੀ, ਬੜੀ ਪਿਆਰੀ ਸ਼ਰਟ ਹੈ ਜੀ, ਜਿਹੜਾ ਪ੍ਰੋਪਰ ਬਾਂਧਨੀ ਪ੍ਰਿੰਟ ਹੈ ਜਿਹੜੀ ਸ਼ਰਟ ਦਾ ਹੈ। ਬਾਟਮ ਰਹੇਗੀ ਜੀ ਇਹ ਵਾਲੀ, ਬਾਟਮ ਤੇ ਹੈਗੀ ਆ ਲਾਈਨਿੰਗ। ਔਰ ਆਪਾਂ ਇਹ ਸੂਟ ਨੇ ਜਿਹੜੇ ਆਪਾਂ ਇਹਨਾਂ ਨੂੰ ਨਾ ਵਿਦਆਊਟ ਜਿਵੇਂ ਟਾਫਟਾ ਬਣਾ ਸਕਦੇ ਹਾਂ, ਸਿੰਪਲ ਲਾਈਨਿੰਗ ਯੂਜ਼ ਕਰ ਸਕਦੇ ਹਾਂ। ਇਹਨਾਂ ਸੂਟਾਂ ਦੇ ਉੱਪਰ ਆਪਾਂ ਸਿੰਪਲ ਲਾਈਨਿੰਗ ਨਾਲ ਇਹਨਾਂ ਸੂਟਾਂ ਨੂੰ ਆਪਾਂ ਬਣਾ ਕੇ ਰੈਡੀ ਕਰ ਸਕਦੇ ਹਾਂ। ਬਰਬਰੀ ਸ਼ਿਮਰ ਜਿਹੜਾ ਇਹ ਸਟੱਫ ਰਹੇਗਾ, ਕੁਆਲਿਟੀ ਵਾਈਜ਼ ਵੀ ਸਟੱਫ ਬਹੁਤ ਜ਼ਿਆਦਾ ਵਧੀਆ, ਕਿਉਂਕਿ ਅਸੀਂ ਖੁਦ ਯੂਜ਼ ਕੀਤਾ ਇਹ ਸਟੱਫ, ਆਪਣੇ ਘਰ ਬਣਾਇਆ। ਨੈਕਸਟ ਜਿਹੜਾ ਸ਼ੇਡ ਹੈ ਜੀ, ਗੁਲਾਨਾਰੀ ਜਿਹਾ ਸ਼ੇਡ ਹੈ ਇਹ ਆਪਣੇ ਕੋਲ। ਇਹ ਸਾਰੇ ਆਲਮੋਸਟ ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ ਜੀ। ਜੋ ਵੀ ਭੈਣ ਲੈਣਾ ਚਾਹੁੰਦੇ, ਫਟਾਫਟ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਜਿਹੜੇ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਇਹ ਰਹੇਗਾ ਜੀ ਆਪਣਾ ਗੁਲਾਨਾਰੀ ਜੀ ਟੋਨ ਦੇ ਵਿੱਚ ਹੈ, ਬਹੁਤ ਪਿਆਰੀ ਸ਼ੇਡ ਹੈ। ਦੇਖੋ ਸ਼ੇਡ ਦੇਖੋ ਜੀ ਤੁਸੀਂ, ਬੜਾ ਪਿਆਰਾ ਕਲਰ ਹੈ। ਇਹਦੇ ਨਾਲ ਤੁਸੀਂ ਸ਼ਿਮਰ ਦਾ ਹੀ ਦੁਪੱਟਾ ਸਾਡੇ ਤੋਂ ਲੈ ਕੇ ਜਿਹੜਾ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਨਿਊਡ ਪਰਪਲ ਕਲਰ।
ਬਹੁਤ ਸੋਹਣਾ ਸ਼ੇਡ ਹੈ ਜੀ, nude purple colour, nude purple colour ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੀ ਪ੍ਰਿੰਟਿੰਗ ਦੇਖੋ, ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਇਹ ਹੈਗੀ ਹੈ ਜੀ ਇਹਦੀ ਬਾਟਮ, ਬਾਟਮ ਰਹੇਗੀ ਇਹਦੀ ਲਾਈਨਾਂ ਵਾਲੀ। ਹਾਂ, ਇਹਦੇ ਵਿੱਚ ਆਪਣੇ ਕੋਲ ਇੱਕ ਕਸਟਮਰ ਦਾ ਸੂਟ ਵੀ ਬਣ ਕੇ ਰੈਡੀ ਹੋਇਆ, ਸੇਮ ਸੂਟ ਬਣ ਕੇ ਰੈਡੀ ਹੋਇਆ ਜੀ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕਰਵਾਇਆ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਪਾਂ ਸ਼ਿਮਰ ਦਾ ਦੁਪੱਟਾ ਹੀ ਰੈਡੀ ਕਰਵਾਇਆ ਜੀ ਨਾਲ, ਕਿਉਂਕਿ ਜਦੋਂ ਆਪਾਂ ਕੋਈ ਵੀ ਹੋਰ ਦੁਪੱਟਾ ਰੈਡੀ ਕਰਵਾਉਂਦੇ ਹਾਂ ਜੀ, ਨਾਲ ਫਿਨਿਸ਼ਿੰਗ ਨਹੀਂ ਆਉਂਦੀ ਇੰਨੀ ਦੁਪੱਟੇ ਦੇ ਕਲਰ ਦੀ। ਇਹਦੇ ਨਾਲ ਸੇਮ ਕਲਰ ਦੇਖੋ, ਐਗਜ਼ੈਕਟ ਕਲਰ ਬਣਿਆ ਜੀ। ਇਹੀ ਵਾਲਾ ਜਿਹੜਾ ਪਰਪਲ ਕਲਰ ਹੈ, ਸ਼ਿਮਰ ਦੇ ਉੱਤੇ ਬਣਾਇਆ ਜੀ ਆਪਾਂ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹ। ਸਾਢੇ ਪੰਜ ਸੌ ਰੁਪਏ ਦੁਪੱਟੇ ਦੀ ਕੋਸਟ ਹੈ। ਤੁਸੀਂ ਸਾਢੇ ਪੰਜ ਸੌ ਰੁਪਏ ਦੇ ਵਿੱਚ ਇਹ ਦੁਪੱਟਾ ਸਾਡੇ ਤੋਂ ਨਾਲ ਲੈ ਕੇ ਦੁਪੱਟਾ ਡਾਈ ਜਿਹੜਾ ਆਪਣਾ ਕਰਵਾ ਸਕਦੇ ਹੋ ਜੀ, ਜਾਂ ਫਿਰ ਸਾਡੇ ਕੋਲ ਇਹ ਵੀ ਡਾਈ ਅਵੇਲੇਬਲ ਹੈ, ਅਸੀਂ ਤੁਹਾਨੂੰ ਡਾਈ ਕਰਵਾ ਕੇ ਵੀ ਦੁਪੱਟਾ ਦੇ ਸਕਦੇ ਇਹਦੇ ਨਾਲ। ਦੇਖੋ, ਇਹ ਸ਼ਰਟ ਹੈ ਜੀ, ਨਾਲ ਇਹ ਬਾਟਮ ਹੈ, ਕਸਟਮਰ ਦਾ ਸੂਟ ਹੈ ਜੀ, ਨਾਲ ਹੈਗਾ ਜੀ ਇਹ ਦੁਪੱਟਾ। ਇਹ ਸਾਰਾ ਸੂਟ ਕੰਪਲੀਟ ਹੋ ਗਿਆ ਜੀ। ਦੇਖੋ, ਅਗਰ ਇਹਦੇ ਨਾਲ ਆਪਾਂ ਕੋਈ ਵੀ ਹੋਰ ਦੁਪੱਟਾ ਡਾਈ ਕਰਾਉਂਦੇ, ਇੰਨੀ ਫਿਨਿਸ਼ਿੰਗ ਨਹੀਂ ਆਉਂਦੀ ਸੀ, ਕਿਉਂਕਿ ਇਹਦੇ ਤੇ ਵੀ ਗੋਲਡਨ ਸ਼ਾਈਨ, ਇਹਦੇ ਤੇ ਵੀ ਗੋਲਡਨ ਸ਼ਾਈਨ ਹੈ, ਸੋਹਣਾ ਲੱਗ ਰਿਹਾ। ਬਹੁਤ ਸੋਹਣਾ ਦੁਪੱਟਾ ਜਿਹੜਾ ਇਹ ਸੂਟ ਬਣ ਕੇ ਕਸਟਮਰ ਦਾ ਆਪਣਾ ਰੈਡੀ ਹੋਇਆ ਜੀ। ਨੈਕਸਟ ਜਿਹੜਾ ਇਹਦਾ ਆਪਣੇ, ਇਹ ਵੀ ਆਪਣੇ ਕੋਲ ਸਿੰਗਲ ਕਲਰ ਹੈ। ਨੈਕਸਟ ਜਿਹੜਾ ਸ਼ੇਡ ਹੈਗਾ ਜੀ ਆਪਣਾ ਯੈਲੋ, ਦੇਖ ਸਕਦੇ ਹੋ ਤੁਸੀਂ ਯੈਲੋ। ਇਹ ਉਹ ਸ਼ੇਡ ਹੈ ਜੀ ਜਿਹੜਾ ਅੱਜ ਕੱਲ੍ਹ ਦੇਖੋ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਨਾ, ਹਲਦੀ ਤੇ ਆਪਾਂ ਯੈਲੋ ਸ਼ੇਡ ਵੇਅਰ ਕਰਦੇ ਹਾਂ। ਇਹ ਤੁਸੀਂ ਇਹ ਉੱਦਾਂ ਦਾ ਸ਼ੇਡ ਹੈ ਜੀ, ਜਿੱਦਾਂ ਮਰਜ਼ੀ ਫੰਕਸ਼ਨ ਤੇ, ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹਦੇ ਉੱਤੇ ਆਪਾਂ ਕੋਈ ਵੀ ਵਰਕ ਵੀ ਕਰਵਾ ਸਕਦੇ ਹਾਂ। ਆਪਣੇ ਕੋਲੇ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਸਾਰੇ ਅਵੇਲੇਬਲ ਨੇ ਜੀ। ਵਰਕ ਵਾਲੇ ਸੂਟ ਨੇ ਜਿਹੜੇ ਆਪਣੇ ਆਉਂਦੇ ਜਾਂਦੇ ਰਹਿੰਦੇ ਹਨਾ, ਵਰਕ ਹੁੰਦੇ ਰਹਿੰਦੇ ਆ ਜੀ। ਨਿਊ ਨਿਊ ਸ਼ੇਡ ਹੈ ਜਿਹੜੇ, ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਲਈ ਲਿਆਂਦੇ ਰਹਿੰਦੇ ਹਾਂ। ਔਰ ਬਹੁਤ ਸੋਹਣਾ ਸ਼ੇਡ ਹੈ ਜੀ ਇਹ ਯੈਲੋ। ਇਸ ਤੋਂ ਬਾਅਦ ਨੈਕਸਟ ਕਲਰ ਹੈ ਜੀ ਮਹਿੰਦੀ। ਯੈਲੋ ਹਲਦੀ ਤੇ ਵੇਅਰ ਕਰ ਸਕਦੇ ਹੋ, ਮਹਿੰਦੀ ਤੇ ਤੁਸੀਂ ਆਪਣਾ ਜਿਹੜਾ ਮਹਿੰਦੀ ਸ਼ੇਡ ਦਾ ਸੂਟ ਵੀ ਵੇਅਰ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਬਹੁਤ ਸੋਹਣਾ ਸਟੱਫ ਹੈ। ਸਟੱਫ ਰਹੇਗਾ ਜੀ ਸ਼ਿਮਰ ਬਾਂਦਨੀ। ਐਗਜ਼ੈਕਟ ਜਿਹੜਾ ਕਲਰ ਹੈਗਾ ਜੀ ਇਹਦਾ ਮਹਿੰਦੀ ਕਲਰ ਹੈ। ਇਹਦੇ ਨਾਲ ਤੁਸੀਂ ਬਾਂਦਨੀ ਦਾ, ਆਹ ਸੌਰੀ, ਸ਼ਰਟ ਹੈ ਜਿਹੜੀ ਬਾਂਦਨੀ ਦੀ ਹੈ, ਬਾਟਮ ਹੈਗੀ ਲਾਈਨਾਂ ਵਾਲੀ, ਔਰ ਇਹਦੇ ਨਾਲ ਤੁਸੀਂ ਇੱਦਾਂ ਸ਼ਿਮਰ ਦਾ ਦੁਪੱਟਾ ਲੈ ਕੇ ਇਹਨੂੰ ਯੂਜ਼ ਕਰ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹ ਸੂਟ ਰਹਿਣ ਵਾਲਾ। ਨੈਕਸਟ ਹੈਗਾ ਜੀ ਆਪਣਾ ਕਲਰ ਹੈਗਾ ਔਰੇਂਜ, ਰਸਟ ਜਿਹਾ ਕਲਰ ਹੈ ਜੀ, ਔਰੇਂਜ ਦਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਇਹ ਵੀ ਸ਼ਰਟ ਆਏਗੀ ਜੀ, ਇਹ ਆਏਗੀ ਬਾਟਮ। ਬਹੁਤ ਸੋਹਣਾ ਸ਼ੇਡ ਹੈ ਜੀ, ਇਹ ਤੁਸੀਂ ਲੈ ਸਕਦੇ ਹੋ, ਇਹਨੂੰ ਸ਼ਰਟ ਤੇ ਇਹਨੂੰ ਬਾਟਮ ਬਣਾ ਸਕਦੇ ਹੋ। ਬਹੁਤ ਸੋਹਣਾ ਸ਼ੇਡ ਹੈ ਜੀ। ਨੈਕਸਟ ਜਿਹੜਾ ਸ਼ੇਡ ਹੈਗਾ ਜੀ, ਲਾਸਟ ਜਿਹੜਾ ਆਪਣਾ ਸੂਟ ਹੈਗਾ ਜੀ, ਰਾਇਲ ਬਲੂ ਕਲਰ ਹੈ। ਇਹ ਸ਼ਰਟ ਹੈ ਜੀ, ਇਹ ਬਾਟਮ ਹੈ, ਤੁਸੀਂ ਇਹਨੂੰ ਵੀ ਬਣਾ ਕੇ ਰੈਡੀ ਕਰ ਸਕਦੇ ਹੋ। ਆਪਣੇ ਕੋਲ ਇਹ ਸੂਟ ਪਹਿਲਾਂ ਬਣ ਕੇ ਰੈਡੀ ਹੋਏ ਨੇ ਜੀ। ਬੜੇ ਸੋਹਣੇ ਸੋਹਣੇ ਸੂਟ ਆਪਣੇ ਕੋਲੇ ਬਣ ਕੇ ਰੈਡੀ ਹੁੰਦੇ ਨੇ। ਆਪਾਂ ਸਟਿਚਿੰਗ ਇਹਨਾਂ ਦੀ ਕਰਵਾ ਕਰਵਾ ਕੇ ਸੈਂਡ ਕੇ ਭੇਜਿਆ ਜੀ ਕਸਟਮਰ ਨੂੰ, ਹਨਾ, ਵਿਦ ਸਟਿਚਿੰਗ ਇਹ ਸੂਟ ਗਏ ਨੇ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ ਵਿਦ ਦੁਪੱਟਾ। ਬਹੁਤ ਸੋਹਣੇ ਜਿਹੜੇ ਇਹ ਸੂਟ ਨੇ ਜੀ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ।
ਬਹੁਤ ਸੋਹਣੇ ਸੋਹਣੇ ਜਿਹੜੇ ਸ਼ੇਡ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਜਿਹੜੇ ਸੂਟ ਨੇ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ ਤੁਸੀਂ। ਜੋ ਮੇਰੀਆਂ ਬੁਟੀਕ ਵਾਲੀਆਂ ਭੈਣਾਂ ਨੇ, ਅਗਰ ਇਹ ਸੂਟ ਲੈਣਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਹੋਰ ਵੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਮਿਲਣਗੇ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਬਹੁਤ ਸੋਹਣੇ ਰੀਜ਼ਨੇਬਲ ਪ੍ਰਾਈਸ 'ਤੇ ਆਪਾਂ ਇਹ ਸੂਟ ਲੈ ਕੇ ਆਏ ਹਾਂ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਫਟਾਫਟ ਇਹ ਸੂਟ ਜਿਹੜੇ ਬਣਾ ਕੇ ਲੈ ਸਾਡੇ ਤੋਂ ਲੈ ਸਕਦੀ ਹੈ। ਲਾਈਨਿੰਗ ਇਹਦੇ ਉੱਤੇ ਟਾਫਟੇ ਦੀ ਕੋਈ ਨੀਡ ਨਹੀਂ ਹੈ, ਸਿੰਪਲ ਲਾਈਨਿੰਗ ਨਾਲ ਹੀ ਇਹ ਸੂਟ ਬਣ ਕੇ ਰੈਡੀ ਹੋ ਜਾਣਗੇ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜੋ ਵੀ ਭੈਣ ਲੈਣਾ ਚਾਹੁੰਦੀ ਹੈ ਸੂਟ, ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਅਗਰ ਤੁਸੀਂ ਇਹ ਦੁਪੱਟਾ ਵੀ ਸ਼ਿਮਰ ਦਾ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਬਹੁਤ ਸੋਹਣਾ ਫਾਲ ਹੈ ਦੁਪੱਟੇ ਦਾ, ਬੜਾ ਪਿਆਰਾ ਜਿਹੜਾ ਇਹ ਦੁਪੱਟਾ ਹੈ ਔਰ ਇਹਦਾ ਬਹੁਤ ਸੋਹਣਾ ਦੁਪੱਟਾ ਹੈ ਜੀ। ਲੈਸਿਸ ਵਗੈਰਾ ਹਲੇ ਇਹਦੇ ਤੇ ਰਹਿੰਦੀਆਂ ਨੇ, ਪੈਂਡਿੰਗ ਹੈ ਕੰਮ ਇਹਦਾ ਦੁਪੱਟੇ ਦਾ। ਆਪਾਂ ਲੇਸ ਵਗੈਰਾ ਨਾਲ ਡਿਜ਼ਾਈਨ ਕਰਨਾ ਔਰ ਸੂਟ ਵੀ ਆਪਾਂ ਸਟਿਚ ਕਰਵਾ ਕੇ ਹੀ ਭੇਜਣਾ ਹੈ। ਦੁਪੱਟਾ ਆਪਣੇ ਕੋਲ ਅੱਜ ਡਾਈ ਹੋ ਕੇ ਆਇਆ ਸੀ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ। ਔਰ ਇਹ ਦੁਪੱਟਾ ਜਿਹੜਾ ਹੈਗਾ, ਤੁਸੀਂ ਸਾਢੇ ਪੰਜ ਸੌ ਰੁਪਏ ਦੇ ਵਿੱਚ ਸਾਡੇ ਤੋਂ ਦੁਪੱਟਾ ਇਹ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ ਤੁਹਾਡਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਜੋ ਵੀ ਮੇਰੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ, ਫਟਾਫਟ ਆਪਣਾ ਸਕਰੀਨਸ਼ਾਟ ਭੇਜੋ ਔਰ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।